ਸੋ ਅੱਗੇ ਵਧਦੇ ਹਾਂ। ਫਿਲਹਾਲ 2016 ਦੇ ਵਿੱਚ Nabha jail break ਕਾਂਡ ਦਾ ਦੋਸ਼ੀ Kashmira Singh ਨੂੰ ਨੇਪਾਲ ਭੱਜਣ ਦੀ ਕੋਸ਼ਿਸ਼ ਦੇ ਵਿੱਚ ਬਿਹਾਰ ਤੋਂ ਬੀਤੇ ਦਿਨ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸ਼ਿਵ ਸੈਨਾ ਆਗੂ ਹਰਵਿੰਦਰ ਸੋਨੀ ਨੇ ਕਿਹਾ ਕਿ ਪੁਲਿਸ ਹੁਣ ਤਾਂ ਮੰਨ ਲਵੇ ਕਿ Kashmira Singh ਅੱਤਵਾਦੀ ਹੈ ਤੇ ਮੈਂ ਅੱਤਵਾਦ ਪੀੜਤ। ਦੱਸ ਦਈਏ ਕਿ Kashmira Singh ਨੇ ਹਰਵਿੰਦਰ ਸੋਨੀ ਨੂੰ 2015 ਵਿੱਚ ਗੋਲੀ ਮਾਰੀ ਸੀ ਤੇ 2016 ਵਿੱਚ ਉਹ ਵਿੱਕੀ ਗੌਂਡਰ ਅਤੇ ਹਰਵਿੰਦਰ ਮਿੰਟੂ ਜਿਹੇ ਗੈਂਗਸਟਰਾਂ ਦੇ ਨਾਲ ਨਾਭਾ ਜੇਲ੍ਹ ਤੋੜ ਕੇ ਭੱਜ ਗਿਆ ਸੀ। ਹਰਮਿੰਦਰ ਮਿੰਟੂ ਦੀ ਜੇਲ੍ਹ ਵਿੱਚ ਮੌਤ ਹੋ ਗਈ, ਜਦਕਿ ਵਿੱਕੀ ਗੌਂਡਰ ਦੀ ਪੁਲਿਸ ਮੁਕਾਬਲੇ 'ਚ ਮੌਤ ਹੋ ਗਈ ਸੀ। ਪਰ ਕਸ਼ਮੀਰ ਸਿੰਘ ਉਦੋਂ ਤੋਂ ਪੁਲਿਸ ਤੋਂ ਬਚਦਾ ਆ ਰਿਹਾ ਸੀ ਤੇ ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਸ਼ਿਵ ਸੈਨਾ ਆਗੂ ਹਰਵਿੰਦਰ ਸੋਨੀ ਨੇ ਮੰਗ ਕੀਤੀ ਹੈ ਕਿ Kashmira Singh ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਉਸ ਦੇ ਸੰਬੰਧਾਂ ਤੇ ਸੰਪਰਕਾਂ ਦਾ ਪਤਾ ਲਗਾਇਆ ਜਾਵੇ ਅਤੇ ਮੈਨੂੰ ਅੱਤਵਾਦ ਪੀੜਤ ਘੋਸ਼ਿਤ ਕੀਤਾ ਜਾਵੇ।
ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਮੇਰੇ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ। ਉਸ ਦਾ ਕਾਰਨ ਕੀ ਹੈ ਕਿ 2015 ਚ ਮੈਨੂੰ ਸਰੇਆਮ ਦਿਨ ਦਿਹਾੜੇ ਜਿਹੜਾ ਮੈਨੂੰ ਗੋਲੀ ਮਾਰ ਦਿੱਤੀ ਗਈ ਸੀ ਅੱਤਵਾਦੀਆਂ ਵੱਲੋਂ, ਜਦੋਂ ਮੈਂ ਫਿਸ਼ ਪਾਰਕ ਦੇ ਵਿੱਚ ਵਾਲੀਬਾਲ ਖੇਡ ਰਿਹਾ ਸੀਗਾ। ਉਦੋਂ ਇੱਕ ਜਿਹੜਾ ਮੁੱਖ ਅੱਤਵਾਦੀ ਸੀਗਾ Kashmira Singh, ਉਹਨੂੰ ਮੌਕੇ ਤੇ ਫੜ ਲਿਆ ਗਿਆ ਸੀਗਾ। ਉਸ ਤੋਂ ਬਾਅਦ ਉਹਦੇ ਜਿਹੜੇ ਸਾਥੀ ਸੀਗੇ ਦੋ ਤਿੰਨ, ਉਹਨਾਂ ਨੂੰ ਇੱਧਰੋਂ ਉੱਧਰੋਂ ਕਿਤੇ ਕੋਈ ਦੌੜ ਕੇ ਉੱਥੋਂ ਪਟਿਆਲੇ ਤੋਂ ਫੜਿਆ ਗਿਆ, ਜਿਹੜਾ ਦੌੜ ਕੇ ਨੇਪਾਲ ਜਾਣ ਦੀ ਕੋਸ਼ਿਸ਼ 'ਚ ਸੀਗਾ ਉਹਨੂੰ ਫੜਿਆ ਸੀਗਾ। ਉਸ ਤੋਂ ਬਾਅਦ ਲੋਕਲ ਵੀ ਫੜੇ ਸੀਗੇ। ਦੈਟ ਮੀਨ ਕਿਹਾ ਕਿ ਉਸ ਵੇਲੇ ਫੜ ਲਿਆ ਗਿਆ ਸੀਗਾ, ਬਟ ਉਹਦਾ ਕੀ ਇੱਕ ਲਾਸ ਹੋ ਗਿਆ ਮੈਨੂੰ ਥੋੜੇ ਦੇਰ ਬਾਅਦ ਹੀ। 2016 ਦੇ ਵਿੱਚ ਇੱਕ ਨਾਭਾ ਜੇਲ੍ਹ ਦੇ ਵਿੱਚ ਬ੍ਰੇਕ ਕਾਂਡ ਹੋਇਆ ਸੀਗਾ। ਉਹਦੇ ਵਿੱਚ ਕੀ ਹੋਇਆ ਸੀਗਾ ਕਿ ਕੁਝ 6 ਲੋਕ ਲਗਭਗ ਪੂਰੇ, ਉਹਦੇ ਵਿੱਚ ਇੱਕ ਹਰਮਿੰਦਰ ਮਿੰਟੂ ਨਾਂ ਦਾ ਜਿਹੜਾ KLF ਦਾ ਚੀਫ ਸੀਗਾ ਉਹ ਦੌੜਿਆ ਸੀ, ਵਿੱਕੀ ਗੌਂਡਰ ਜਿਹੜਾ ਬਹੁਤ ਵੱਡਾ ਗੈਂਗਸਟਰ ਸੀਗਾ ਉਹ ਦੌੜਿਆ ਸੀ, ਨਾਲ ਜਿਹੜਾ ਮੇਰਾ ਮੁੱਖ ਆਰੋਪੀ ਜਿਹਨੇ ਮੇਰੇ ਤੇ ਹਮਲਾ ਕੀਤਾ ਸੀ, ਜਿਹਨੇ ਮੇਰੇ ਤੇ ਗੋਲੀ ਚਲਾਈ ਸੀਗੀ Kashmira Singh, ਉਹ ਜੇਲ੍ਹ ਚੋਂ ਨਾਲ ਦੌੜ ਗਿਆ ਸੀਗਾ। ਉਸ ਤੋਂ ਬਾਅਦ ਪੁਲਿਸ ਨੇ ਬਾਕੀ ਸਾਰਿਆਂ ਦਾ ਤੇ ਕੁਛ ਨਾ ਕੁਛ ਹੱਲ ਕਰ ਦਿੱਤਾ। ਹਰਮਿੰਦਰ ਮਿੰਟੂ ਜੇਲ੍ਹ 'ਚ ਮਰ ਗਿਆ, ਦੁਬਾਰਾ ਫੜਿਆ ਗਿਆ ਸੀਗਾ, ਵਿੱਕੀ ਗੌਂਡਰ ਦਾ ਐਨਕਾਊਂਟਰ ਹੋ ਗਿਆ, ਬਾਕੀ ਜਿਹੜੇ ਵੀ ਉਹ ਫੜ ਕੇ ਪੁਲਿਸ ਨੇ ਅੰਦਰ ਦਿੱਤੇ। ਲੇਕਿਨ ਇਕਲੌਤਾ ਬੰਦਾ ਜਿਹੜਾ Kashmira Singh ਸੀਗਾ, ਜਿਹਨੂੰ ਉਸ ਵੇਲੇ ਇਹ ਕਿਹਾ ਗਿਆ ਸੀਗਾ ਕਿ ਇਹ ਇਨੋਸੈਂਟ ਪਾਠੀ ਹੈ, ਇਹ ਪਾਠੀ ਹੈ, ਇਹ ਇਹੋ ਜਿਹੀ ਹਰਕਤ ਨਹੀਂ ਕਰ ਸਕਦਾ, ਪਤਾ ਨਹੀਂ ਇਹਨੇ ਕਿਉਂ ਕੀਤਾ, ਇਹ ਅੱਤਵਾਦੀ ਕਿਸੇ ਸੰਗਠਨ ਨਾਲ ਨਹੀਂ ਸੀਗਾ ਜੁੜਿਆ ਹੋਇਆ ਜਾਂ ਸਮਥਿੰਗ ਇਹੋ ਜਿਹੀ ਬੜੀ ਸਟੇਟਮੈਂਟ ਦੇ ਕੇ, ਤੇ ਉਹ ਜਿਹੜੀ ਮੇਰੀ ਇੱਕ ਮੈਨੂੰ ਇਨਸਾਫ ਦੇਣ ਦੀ ਜਿੱਥੇ ਗੱਲ ਆਉਂਦੀ ਸੀ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਔਰ ਉਸ ਵੇਲੇ ਬੜੇ ਪ੍ਰਪੰਚ ਕੀਤੇ ਗਏ ਸੀਗੇ, ਕਿਉਂਕਿ ਇੱਕ ਹਿੰਦੂ ਨੇਤਾ ਦੇ ਉੱਪਰ ਅਟੈਕ ਹੋਇਆ ਸੀ, ਸ਼ਾਇਦ ਉਹ ਇੰਨਾ ਜ਼ਿਆਦਾ ਇਹਨਾਂ ਲਈ ਸੀਰੀਅਸ ਨਹੀਂ ਸੀਗਾ, ਤੇ ਇਸ ਲਈ ਉਹਨਾਂ ਨੇ ਸੋਚਿਆ ਕਿ ਚਲੋ ਥੋੜੇ ਦਿਨ ਇਹੋ ਜਿਹਾ ਕਰਕੇ ਤੇ ਫਿਰ ਚੁੱਪ ਕਰਾ ਲਾਂਗੇ। ਬਟ ਮੈਂ ਅੜਿੱਗ ਸੀਗਾ, ਮੈਨੂੰ ਫੁੱਲ ਕੌਨਫੀਡੈਂਸ ਸੀਗਾ ਕਿ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਔਰ ਉਹ ਸਾਜ਼ਿਸ਼ ਕੀ ਨਿਕਲੀ ਸੀਗੀ ਕਿ ਇਹ ਜਿਹੜੇ ਲੋਕਲ ਜਿਹੜੇ ਲੋਕ ਸੀਗੇ, ਇਹਨਾਂ ਨੇ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੂੰ ਫੰਡਿੰਗ ਪਹਿਲਾਂ ਹੋਈ, ਫਿਰ ਇਹਨਾਂ ਨੇ ਪ੍ਰੋਪਰ ਤਰੀਕੇ ਨਾਲ Kashmira Singh ਨੂੰ ਹਾਇਰ ਕੀਤਾ, ਉਹਨੂੰ ਵੈਪਨ ਪ੍ਰੋਵਾਈਡ ਕਰਵਾਇਆ, ਉਹਦੇ ਨਾਲ ਜਾ ਕੇ ਰੈਕੀ ਕੀਤੀ। ਮੈਨੂੰ ਥੋੜੇ ਦਿਨ ਪਹਿਲਾਂ ਫਿਸ਼ ਪਾਰਕ ਦਿਖੇ ਵੀ ਨੇ, ਉਸ ਤੋਂ ਬਾਅਦ ਮੇਰੀ ਦੁਕਾਨਾਂ ਦੇ ਉੱਪਰ ਵੀ ਗਏ ਨੇ। That mean